ਸੰਖੀ ਮਾਮਲਾ ਸਾਹਮਣੇ ਆਇਆ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਹੈ ਅ ਕੱਲ ਸ਼ਾਮ ਨੂੰ ਇੱਕ ਰਜਤ ਕੁਮਾਰ ਜੋ ਕਿ ਨਰਵਾਨਾ ਸਟੇਟ ਪਟਨਾ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਸਾਡੇ ਕੋਲ ਇੱਕ ਬਿਆਨ ਦਰਜ ਕਰਵਾਇਆ ਗਿਆ ਕਿ ਸਤਿੰਦਰ ਕੁਮਾਰ ਜੋ ਕਿ ਵੀਰ ਕਲੋਨੀ ਦਾ ਰਹਿਣ ਵਾਲਾ ਹੈ ਤੇ ਉਸ ਦੇ ਵੱਲੋਂ ਇੱਕ ਖਬਰ ਬਣਾ ਕੇ ਉਸ ਨੂੰ ਵਟਸਐਪ ਕੀਤੀ ਗਈ ਕਿ ਤੁਹਾਡੀ ਜਿਹੜੀ ਇੱਕ ਬਿਲਡਿੰਗ ਹੈਗੀ ਹੈ ਉਹ ਗਲਤ ਜਿਹੜੀ ਹੈਗੀ ਆਧਾਰ ਤੁਸੀਂ ਬਣਾਈ ਗਈ ਹੈ ਗਲਤ ਜਗ੍ਹਾ ਦੇ ਉੱਪਰ ਕਬਜ਼ਾ ਕਰਕੇ ਬਣਾਈ ਗਈ ਹੈ ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ ਤੇ ਜਦੋਂ ਉਸ ਨੇ ਉਸ ਨੂੰ ਅੱਗੇ ਗੱਲਬਾਤ ਬਾਰੇ ਪੁੱਛਿਆ ਤਾਂ ਉਸ ਤੋਂ 1 ਲੱਖ ਰੁਪਏ ਦੀ ਇਸ ਨੇ ਮੰਗ ਕੀਤੀ ਉਸ ਤੋਂ ਬਾਅਦ ਜਦੋਂ ਐਸ ਐਚਓ ਕੋਤਵਾਲੀ ਕੋਲ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਤਾਂ ਸਾਡੇ ਵੱਲੋਂ 49 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 420 399 506 ਆਈ ਪੀ ਸੀ ਤਹਿਤ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕਾ ਪਰ ਜਾ ਕੇ ਜਦੋਂ ਜਿਹੜਾ ਰਜਿਤ ਕੁਮਾਰ ਹੈਗਾ ਉਹਦੇ ਕੋਲ ਉਸ ਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ ਸਟ੍ਰੈਟਜੀ ਦੀ ਪੁਲਸ ਪਾਰਟੀ ਮੌਕੇ ਦੇ ਉੱਪਰ Trap ਲਗਾਇਆ ਗਿਆ ਸੀਗਾ ਤੇ ਉਹਨੂੰ ਮੌਕੇ ਦੇ ਉੱਪਰ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਸੋ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੀ ਸਾਹਮਣੇ ਆਇਆ ਹੈ ਕਿ ਉਹਦੇ ਵੱਲੋਂ ਇੱਕ ਪਹਿਲਾਂ ਇੱਕ ਖਬਰ ਬਣਾ ਕੇ ਉਸਨੂੰ WhatsApp ਕੀਤੀ ਗਈ ਸੀਗੀ ਤੇ ਉਸ ਖਬਰ ਨਾ ਚਲਾਉਣ ਦੇ ਬਦਲੇ ਉਸ ਤੋਂ 1 ਲੱਖ ਰੁਪਏ ਦੀ ਮੰਗ ਕਰ ਰਿਆ ਸੀਗਾ ਕਿ ਜੇ ਤੂੰ ਮੈਨੂੰ 1 ਲੱਖ ਰੁਪਏ ਨਹੀਂ ਦੇਵੇਂਗਾ ਮੈਂ ਇਹਦੀ ਖਬਰ ਹੈਗੀ ਹੈ ਆਪਣੇ ਚੈਨਲ 'ਤੇ ਚਲਾ ਦਵਾਂ। ਜੀ। ਸਰ ਪੱਤਰਕਾਰ ਫਰਜੀ ਹੈ ਜਾਂ ਕੋਈ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈਗਾ? ਕਿ ਇਹਦੇ ਬਾਰੇ ਅਸੀਂ ਡੀਪੀਆਰੋ ਤੋਂ ਜਿਹੜਾ ਹੈਗਾ ਰਿਕਾਰਡ हासिल ਕਰਾਂਗੇ ਕਿ ਜਿਹੜੀ ਇਹਨਾਂ ਵੱਲੋਂ ਜਿਹੜਾ ਚੈਨਲ ਦਾ ਨਾਮ ਦੱਸਿਆ ਗਿਆ ਉਸ ਬੰਦੇ ਵਿੱਚ ਜਿਹੜਾ ਰਿਕਾਰਡ ਹੈ ਡਿਪੀਆਰ ਉਹ ਤੋਂ حاصل ਕਰਤਾ ਸਰ ਕੁਝ ਬਿਲਡਿੰਗ ਇਨਸਪੈਕਟਰਾਂ ਦੇ ਨਾਮ ਆ ਹੀ ਜਾਂਦੇ ਵਿੱਚ ਜੇ ਪਾਏ ਗਏ ਦੋਸ਼ੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਇਹ ਤਾਂ ਫਿਲਹਾਲ ਇਹਦੀ ਗ੍ਰਿਫਤਾਰੀ ਹੋਈ ਗਈ ਹੈ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਪੁਸ਼ਕਸ਼ ਕੀਤੀ ਜਾਊਗੀ ਕਿ ਕੋਈ ਇਹਦੇ ਨਾਲ ਸਰਕਾਰੀ ਮੁਲਾਜ਼ਮ ਇਨਵੋਲਵ ਸੀ ਕਿ ਹੈ ਜਾਂ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਸੀ ਇਹ ਇਸ ਤਰ੍ਹਾਂ ਕੰਮ ਕਰ ਰਿਹਾ ਸੀ ਕਿ ਦੀ ਖਬਰ ਸਬਸਟੈਬਲਿਸ਼ ਕਰ ਰਿਹਾ ਸੀ ਇਹ ਬਿਲਡਰ ਹੈ ਬੰਦਾ ਕੌਣ ਹੈ ਜਾਂ ਕਿਉਂ ਬਲੈਕਮੇਲ ਕਰ ਰਿਹਾ ਉਹਨਾਂ ਨੇ ਕੋਈ ਬਿਲਡਿੰਗ ਬਣਾਈ ਹੈ ਉਹਦੇ ਉੱਪਰ ਇਸ ਨੇ ਫੋਟੋਗ੍ਰਾਫਸ ਉਹਦੀ ਖਿੱਚ ਕੇ ਉਹਨਾਂ ਨੂੰ ਇਸ ਨੇ ਫੋਟੋਗ੍ਰਾਫਸ ਤੇ ਵੀਡੀਓ ਦੀ ਬਣਾ ਕੇ ਤੇ ਨਿਊਜ਼ ਬਣਾ ਕੇ ਸੈਂਡ ਕੀਤੀ ਸੀਗੀ ਬਲੈਕਮੇਲਿੰਗ ਕਰ ਰਿਹਾ ਸੀਗਾ ਉਸ ਬਿਲਡਿੰਗ ਦੀ ਫੋਟੋਸ ਦੇ ਉੱਪਰ ਮੱਚੀ ਤੇ ਇਹਦੇ ਨਾਲ ਕੋਈ ਗਨਮੈਨ ਵੀ ਸੀਗਾ ਜੀ ਆ ਫਲਾਹ ਨੂੰ ਓਸੀ ਬ੍ਰਾਂਚ ਤੋਂ ਚੈੱਕ ਕੀਤਾ ਇੱਕ ਗਨਮੈਨ ਇਹਨਾਂ ਨੂੰ ਦਿੱਤਾ ਗਿਆ ਸੀਗਾ ਸੁਰੱਖਿਆ ਪਰਪਰਪ ਦੇ ਕਾਰਨਾ ਕਰਕੇ ਇਹ ਜਿਹੇ ਪਾਕੀਨੋਸ ਬੰਨ੍ਹ ਰਹੇ ਸਨ ਇਹ ਸ਼ਿਵਸਨਾਂ ਦੇ ਜਿਹੜਾ ਹੈਗਾ ਲੋਕਲ ਲੀਡਰ ਹੈਗਾ ਮਿੱਥਿਆ ਇਹ ਇਸ ਤੋਂ ਪਹਿਲਾਂ ਵੀ ਇੱਕ ਸ਼ਿਵਸਨਾਂ ਦਾ ਇਸੇ ਤਰ੍ਹਾਂ ਹੀ ਫੜਿਆ ਗਿਆ ਸੀਗਾ ਇਹ ਮਤਲਬ ਨਾਲ ਗਨਮਨ ਨਾਲੇ ਇਸ ਤਰ੍ਹਾਂ ਨਿਊ ਮਾਮਲਾ ਉਹ ਮਾਮਲਾ ਵੱਖਰਾ ਸੀਗਾ ਉਹਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕਰਵਾਈ ਸੀ ਕਿ ਉਹਨਾਂ ਦੀ ਦੁਕਾਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰੈਟਾਇਰ ਕੀਤੀ ਸੀਗੀ ਗਨਮਨ ਲੈਣ ਵਾਸਤੇ ਤੇ ਉਹਨਾਂ ਨੇ ਫਾਇਰਿੰਗ ਕਰਵਾ ਕੇ ਜਿਹੜੀ ਹੈਗੀ ਗਨਮਨ ਲੈਣ ਦੀ ਕੋਸ਼ਿਸ਼ ਕੀਤੀ ਸੀ